ਹੋਏਗਾ ਕਿ ਹਾਂ, ਉਹ ਐਸੇ ਇਨਸਾਨ ਸੀਗੇ ਜਿਨ੍ਹਾਂ ਨੇ ਸਾਡੀ ਕੰਟਰੀ ਵਾਸਤੇ ਬਹੁਤ ਕੁਝ ਕੀਤਾ ਸਾਡੀ।
ਇਸ ਦੇ ਬੋਲ ਕੁਝ ਇਸ ਤਰ੍ਹਾਂ ਹਨ। ਆਓ ਸਾਰੇ ਵੋਟਾਂ ਪਾਈਏ, ਆਓ ਸਾਰੇ ਵੋਟਾਂ ਪਾਈਏ, ਰਲ ਮਿਲ ਕੇ ਦੇਸ਼ ਸਵਰਗ ਬਣਾਈਏ, ਰਲ ਮਿਲ ਕੇ ਦੇਸ਼ ਸਵਰਗ ਬਣਾਈਏ, ਜਾਤਾਂ ਪਾਤਾਂ ਦਾ ਭੇਦ ਮਿਟਾ ਕੇ ਏਕੇ।
ਅਸੀਂ ਸਭ ਅੱਜ ਇੱਥੇ ਆਪਣੇ ਰੁਝੇਵਿਆਂ ਤੋਂ ਹਟ ਕੇ ਇੱਥੇ ਪਹੁੰਚੇ ਹਾਂ। ਇਸ ਤੋਂ ਇਹ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਜਿਹੜਾ ਧਿਆਨ ਹੈ ਇਲੈਕਸ਼ਨਸ ਦੇ ਨਾਲ।
ਮੈਂ 18 ਸਾਲ ਤੋਂ ਉੱਪਰ ਹੋ ਚੁੱਕੀ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਮੈਂ ਪਹਿਲੀ ਵਾਰ ਵੋਟ ਪਾ ਰਹੀ ਹਾਂ। ਤੇ ਮੈਂ ਡੀਸੀ ਸਾਹਿਬ ਵੱਲੋਂ ਸਾਨੂੰ ਇਹ ਅਪੀਲ ਮਿਲੀ ਹੈ ਕਿ ਇਸ ਵਾਰ ਸਾਨੂੰ ਜੋ ਵੀ ਉਮੀਦਵਾਰ ਅਸੀਂ ਚੁਣਨਾ ਚਾਹਾਂਗੇ, ਅਸੀਂ ਆਪਦੀ ਮਰਜ਼ੀ ਨਾਲ ਚੁਣ ਸਕਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਸਾਰੀਆਂ ਸਾਰੀਆਂ ਜ਼ਰੂਰਤਮੰਦਾਂ ਚੀਜ਼ਾਂ ਸਾਨੂੰ ਦੇ ਰਹੇ ਆ, ਜਿਵੇਂ ਸਾਨੂੰ ਰੂਮ ਦੇ ਵਿੱਚ ਏਸੀ ਅਵੇਲੇਬਲ ਕਰ ਰਹੇ ਆ ਅਤੇ ਸਾਨੂੰ ਠੰਡੇ ਪਾਣੀ ਦੀ ਛਬੀਲਾਂ ਵੀ ਦੇ ਰਹੇ ਹਨ, ਤੇ ਜਿਨ੍ਹਾਂ ਕਰਕੇ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਵੇਗੀ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵੋਟ ਪਾਓ ਤੇ ਆਪਣੇ ਆਪਣੇ ਉਮੀਦਵਾਰ ਆਪ ਚੁਣੋ ਤਾਂ ਕਿ ਅਤੇ ਇਸ ਨਾਲ ਮੈਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪਹਿਲੀ ਵਾਰ ਵੋਟ ਪਾ ਰਹੀ ਹਾਂ ਤੇ ਮੈਂ ਬਹੁਤ ਐਕਸਾਈਟਡ ਹਾਂ, ਤੇ ਮੈਂ ਆਪਣੇ ਪੇਰੈਂਟਸ ਨੂੰ ਵੀ ਕਿਹਾ ਹੈ ਤੇ ਮੈਂ ਕਿ ਇਸ ਵਾਰ ਮੈਂ ਤੁਹਾਡੇ ਨਾਲ ਵੋਟ ਪਾਉਣ ਜਾਵਾਂਗੀ।
ਕੀ ਨਾਮ ਪੁੱਤ ਆਪਣਾ?
ਮੇਰਾ ਨਾਮ ਕੁਲਜੀਤ ਕੌਰ ਹੈ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ 18 ਸਾਲ ਦੀ ਹੋ ਚੁੱਕੀ ਹਾਂ। ਮੈਂ ਵੋਟ ਇਸ ਵਾਰ ਪਹਿਲੀ ਪਹਿਲੀ ਵਾਰ ਵੋਟ ਪਾਉਣੀ ਹੈ। ਜਿਸ ਥਾਂ ਤੇ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਹਨ, ਡੀਸੀ ਸਾਹਿਬ ਵੱਲੋਂ ਬਹੁਤ ਵਧੀਆ ਹਦਾਇਤਾਂ ਮਿਲ ਰਹੀਆਂ ਹਨ, ਜਿਵੇਂ ਕਿ ਰੂਮ ਦੇ ਵਿੱਚ ਏਸੀ ਮਿਲਿਆ, ਗਰਮੀ ਗਰਮੀ ਨਹੀਂ ਲੱਗੇਗੀ, ਤਾਂ ਉੱਥੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲੱਗੇਗੀ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਸਾਰੇ ਵੋਟ ਪਾਉਣ। ਮੈਂ ਵੀ ਆਪਦੇ ਘਰ ਦੇ ਨਾਲ, ਪੇਰੈਂਟਸ ਨਾਲ ਜਾ ਕੇ ਵੋਟ ਪਾਉਣ ਜਾਵਾਂਗੀ। ਧੰਨਵਾਦ।
ਕਿੰਨੀ ਕੁ ਖੁਸ਼ੀ ਮਿਲ ਰਹੀ ਹੈ ਤੁਹਾਨੂੰ, ਤੁਹਾਡਾ ਹੱਕ ਮਿਲ ਰਿਹਾ?
ਬਹੁਤ ਵਧੀਆ। ਜੇਕਰ ਅਸੀਂ ਵੋਟ ਪਾਵਾਂਗੇ ਤਾਂ ਸਾਨੂੰ ਵਧੀਆ ਸਰਕਾਰ ਮਿਲ ਸਕੇਗੀ।
ਕੀ ਨਾਮ ਪੁੱਤ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਉਮਰ ਮੇਰੀ 18 ਸਾਲਾਂ ਦੀ ਹੋ ਚੁੱਕੀ ਹੈ ਜੀ। ਮੈਂ ਜੀ ਪਹਿਲੀ ਵਾਰ ਵੋਟ ਪਾਉਣ, ਮੈਨੂੰ ਬਹੁਤ ਆਨੰਦ ਆ ਪਹਿਲੀ ਵਾਰ ਵੋਟ ਪਾਉਣ ਦਾ। ਮੈਂ ਪਹਿਲੀ ਵਾਰ ਵੋਟ ਪਾਉਣ ਜਾ ਰਿਹਾ ਹਾਂ। ਜਿੱਥੇ ਮੈਂ ਵੋਟ ਪਾਉਣ ਜਾ ਰਿਹਾ ਹਾਂ, ਉੱਥੇ ਡੀਸੀ ਸਾਹਿਬ ਵੱਲੋਂ ਪੂਰੀਆਂ ਏਸੀ ਦੀਆਂ ਸੁਵਿਧਾ ਕੀਤੀਆਂ ਗਈਆਂ ਹਨ ਅਤੇ ਗਰਮੀ ਦਾ ਕੋਈ ਵੀ ਭੈ ਨਹੀਂ ਹੈ। ਠੰਡੇ ਪਾਣੀ ਦੀ ਜਲ ਦੀ ਛਬੀਲ ਲਾਈ ਹੈ। ਜੋ ਵਿਅਕਤੀ ਆਪਣੇ ਘਰ ਵਿੱਚੋਂ ਨਹੀਂ ਆ ਸਕਦਾ, ਉਹਨਾਂ ਦੇ ਲਈ ਵੀ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਮੈਂ ਆਪਣੇ ਪੇਰੈਂਟਸ ਨੂੰ ਵੀ ਕਹੂੰਗਾ ਕਿ ਮੈਨੂੰ ਵੋਟ ਪਾਉਣ ਨਾਲ ਲੈ ਕੇ ਜਾਣ। ਮੈਨੂੰ ਪਹਿਲੀ ਵਾਰ ਵੋਟ ਪਾਉਣ ਦਾ ਬਹੁਤ ਜ਼ਿਆਦਾ ਚਾਅ ਹੈ।
ਸਰ, ਅੱਜ ਲਾਲਾ ਜੀ ਦੀ ਪਵਿੱਤਰ ਜਗ੍ਹਾ ਦੇ ਉੱਤੇ ਆਏ ਹੋ, ਕਿੰਨੀ ਕੁ ਖੁਸ਼ੀ ਮਿਲਦੀ ਹੈ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਜ਼ਰੀਏ ਲੋਕਾਂ ਨੂੰ?
ਢੁੱਡੀਕੇ ਪਿੰਡ ਦੇ ਵਿੱਚ ਆ ਕੇ ਖੁਸ਼ੀ ਤੇ ਸ਼ਰਧਾ ਦਾ ਭਾਵ ਰਲਿਆ ਮਿਲਿਆ ਹੁੰਦਾ। ਮੈਂ ਪਹਿਲਾਂ ਵੀ ਕਈ ਵਾਰੀ ਇੱਥੇ ਆ ਚੁੱਕਿਆ ਤੇ ਬਿਲਕੁਲ ਇਸੇ ਤਰੀਕੇ ਨਾਲ ਮਹਿਸੂਸ ਕੀਤਾ। ਅੱਜ ਅਸੀਂ ਸਵੀਪ ਦੀ ਐਕਟੀਵਿਟੀ ਰੱਖੀ ਹੋਈ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਚੋਣਾਂ ਦਾ ਅਮਲ ਚੱਲ ਰਿਹਾ। 7 ਤਰੀਕ ਨੂੰ ਪੰਜਾਬ ਦੀਆਂ ਚੋਣਾਂ ਦੇ ਲਈ ਵੀ ਜਿਹੜੀਆਂ ਲੋਕ ਸਭਾ ਦੀਆਂ ਹੋਣੀਆਂ ਨੇ, ਉਹਨਾਂ ਦਾ ਨੋਟੀਫਿਕੇਸ਼ਨ ਹੋ ਗਿਆ ਸੀ, ਜਿਹਦਾ ਹੁਣ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ ਤੇ ਪੋਲਿੰਗ 1 ਜੂਨ ਨੂੰ ਹੋਣੀ ਹੈ। ਉਸੇ ਦੇ ਤਹਿਤ ਅਸੀਂ ਇੱਥੇ ਜਿਹੜੇ ਯੰਗ ਵੋਟਰਸ ਨੇ, ਫਸਟ ਟਾਈਮ ਵੋਟਰਸ ਨੇ, ਉਹਨਾਂ ਦਾ ਇੱਕ ਪ੍ਰੋਗਰਾਮ ਰੱਖਿਆ ਸੀ। ਇਸੇ ਥਾਂ ਦੇ ਉੱਤੇ ਅੱਜ ਇੱਕ ਬੁੱਕ ਐਗਜ਼ੀਬਿਸ਼ਨ ਵੀ ਭਾਸ਼ਾ ਵਿਭਾਗ ਵੱਲੋਂ ਲਗਾਈ ਗਈ ਹੈ ਤੇ ਯੰਗ ਵੋਟਰਸ ਨਾਲ ਗੱਲ ਵੀ ਕਰਾਂਗੇ, ਉਹਨਾਂ ਨੂੰ ਸਨਮਾਨਿਤ ਵੀ ਕਰਨਾ ਤੇ ਉਹਨਾਂ ਨੂੰ ਉਤਸ਼ਾਹਿਤ ਵੀ ਕਰਨਾ ਕਿ ਉਸ ਦਿਨ ਆ ਕੇ ਉਹ ਵੋਟਾਂ ਜ਼ਰੂਰ ਪਾਉਣ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਆਮ ਜਨਤਾ ਨੂੰ, ਜਿਹੜੇ ਵੋਟਰਸ ਨੇ, ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਭਾਵੇਂ 1 ਜੂਨ ਨੂੰ ਗਰਮੀ ਹੋਏਗੀ, ਪਰ ਗੁਜ਼ਾਰਿਸ਼ ਇਹ ਹੈ ਕਿ ਉਸ ਦਿਨ ਆ ਕੇ ਦੇਸ਼ ਦੇ ਇਸ ਪਰਵ ਦੇ ਵਿੱਚ ਜ਼ਰੂਰ ਹਿੱਸਾ ਲਓ। ਔਰ ਮੈਂ ਯਕੀਨ ਦਿਵਾਉਣਾ ਕਿ ਮੋਗਾ ਜ਼ਿਲ੍ਹਾ ਦੇ ਸਾਰੇ ਬੂਥ ਨੇ ਜਿਹੜੇ, ਉੱਥੇ ਤੁਹਾਨੂੰ ਇੱਕ ਤਿਉਹਾਰ ਵਰਗਾ ਮਾਹੌਲ ਮਿਲੇਗਾ। 804 ਬੂਥ ਨੇ ਆਪਣੇ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 40 ਤਾਂ ਮਾਡਲ ਪੋਲਿੰਗ ਸਟੇਸ਼ਨਸ ਹੋਣਗੇ, ਜਿਹੜੇ ਪੂਰੀ ਤਰੀਕੇ ਨਾਲ ਸਜਾਏ ਹੋਣਗੇ। ਉੱਥੇ ਇੱਕ ਥੀਮ ਦੇ ਤਹਿਤ ਸਜਾਵਟ ਕੀਤੀ ਜਾਊਗੀ ਤੇ ਚਾਰ ਐਸੇ ਬੂਥ ਵੀ ਹੋਣਗੇ ਜਿਨ੍ਹਾਂ ਨੂੰ ਸਿਰਫ ਫੀਮੇਲ ਸਟਾਫ, ਲੇਡੀਜ਼ ਉੱਥੇ ਡਿਊਟੀ ਕਰ ਰਹੀਆਂ ਹੋਣਗੀਆਂ ਤੇ ਚਾਰ ਹੋਰ ਅਜਿਹੇ ਬੂਥ ਹੋਣਗੇ ਜਿੱਥੇ ਸਿਰਫ PWD staff ਜਿਹੜਾ ਹੋਊਗਾ ਉਹ ਹੋਏਗਾ। ਤੇ ਇੱਕ ਨਵਾਂ ਕਨਸੈਪਟ ਆਇਆ ਗ੍ਰੀਨ ਬੂਥ ਦਾ, ਜਿਹਦੇ ਉੱਪਰ ਇੱਕ ਤਾਂ ਤੁਹਾਨੂੰ ਵੋਟ ਕਰਦਿਆਂ ਇਹ ਮਹਿਸੂਸ ਹੋਏਗਾ ਜਿਵੇਂ ਤੁਸੀਂ ਬਾਗ ਬਗੀਚੇ ਦੇ ਵਿੱਚ ਸੈਰ ਕਰਦੇ ਹੋਵੋ ਤੇ ਉੱਥੋਂ ਨਾਲ ਦੀ ਨਾਲ ਤੁਹਾਨੂੰ ਇੱਕ ਬੂਟੇ ਦਿੱਤੇ ਜਾਣਗੇ, ਜਿਹੜੇ ਤੁਸੀਂ ਲਿਆ ਕੇ ਆਪਣੇ ਘਰਾਂ ਦੇ ਵਿੱਚ ਲਗਾ ਸਕਦੇ ਹੋ। ਇੱਕ ਹੋਰ ਬੂਥਸ ਨੂੰ ਅੱਗੇ ਹੋਰ ਪਪੂਲਰ ਕਰਨ ਦਾ ਇੱਕ ਕਨਸੈਪਟ ਆਇਆ ਕਿ ਯੂਥ EMPLOYEES ਹੋਣਗੇ। ਸਾਡੀ ਪੂਰੀ ਵਰਕਫੋਰਸ ਦੇ ਵਿੱਚ ਜਿਹਨਾਂ ਦੀਆਂ ਪੋਲਿੰਗ ਡਿਊਟੀਆਂ ਲੱਗੀਆਂ ਨੇ, ਉਹਨਾਂ ਤੋਂ ਜਿਹੜੇ ਯੰਗ EMPLOYEES ਹੋਣਗੇ, ਹੁਣੇ-ਹੁਣੇ ਨੌਕਰੀ ਦੇ ਵਿੱਚ ਆਏ ਹੋਣਗੇ, ਸਭ ਤੋਂ ਛੋਟੇ ਹੋਣਗੇ, ਉਹ ਉਹਨਾਂ ਬੂਥਾਂ ਤੇ ਡਿਊਟੀ ਨਿਭਾ ਰਹੇ ਹੋਣਗੇ ਤਾਂ ਕਿ ਉਹ ਯੂਥ ਨਾਲ ਜ਼ਿਆਦਾ ਕਨੈਕਟ ਕਰ ਸਕਣ। ਤੇ ਬਹੁਤ ਸਾਰੀਆਂ ਫੈਸਿਲਿਟੀਜ਼ ਦਾ ਪ੍ਰਬੰਧ ਹੋਏਗਾ, ਜਿਹੜੀਆਂ AM facilities ਹੁੰਦੀਆਂ ਨੇ, ਜਿਵੇਂ ਛਾਂ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਰੈਂਪਸ ਦਾ ਪ੍ਰਬੰਧ, ਬੈਠਣ ਲਈ ਕੁਰਸੀਆਂ ਦਾ ਪ੍ਰਬੰਧ, ਵਾਸ਼ਰੂਮ ਦਾ, ਟੋਇਲਟ ਦਾ ਪ੍ਰਬੰਧ, ਇਹ ਤਾਂ ਹੋਣਗੇ ਹੀ ਹੋਣਗੇ। ਇਸ ਤੋਂ ਇਲਾਵਾ ਐਤਕੀ ਵਾਰੀ ਨਿਵੇਕਲੀ ਗੱਲ ਇਹ ਹੋ ਰਹੀ ਹੈ ਕਿ ਜ਼ਿਆਦਾ ਗਰਮੀ ਹੋਏਗੀ ਤਾਂ ਉੱਥੇ ਠੰਡਾ ਪਾਣੀ, ਸ਼ਰਬਤ ਦੀ ਛਬੀਲ ਵੀ ਲੱਗੇਗੀ ਸਾਡੇ ਵੱਲੋਂ ਤੇ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਉੱਥੇ ਮੈਡੀਕਲ ਫੈਸਿਲਿਟੀਜ਼, ਹੈਲਥ ਫੈਸਿਲਿਟੀਜ਼ ਦਾ ਪੂਰਾ ਪ੍ਰਬੰਧ ਹੋਏਗਾ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਸਿਰ ਤੋਂ ਜ਼ਿਆਦਾ ਗਰਮੀ ਲੱਗਦੀ ਹੈ ਤਾਂ ਆਪਾਂ ਆਮ ਹੀ ਕੋਈ ਕੱਪੜਾ ਗਿੱਲਾ ਕਰਕੇ ਸਿਰਾਂ 'ਤੇ ਰੱਖ ਲੈਂਦੇ ਹਾਂ। ਇਸ ਕਰਕੇ ਕਮਿਸ਼ਨ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਹ ਇਨਸ਼ੋਰ ਕੀਤਾ ਜਾਊਗਾ ਕਿ ਸਾਰੇ ਬੂਥਸ ਦੇ ਉੱਤੇ ਇੱਕ ਛੋਟੇ ਟਾਵਲਸ ਵੀ ਹੋਣ, ਤਾਂ ਕਿ ਜੇ ਕਿਸੇ ਨੂੰ ਲੱਗੇ ਕਿ ਧੁੱਪ ਦੇ ਨਾਲ ਉਹਦੇ ਸਿਰ 'ਤੇ ਅਸਰ ਹੋਇਆ ਗਰਮੀ ਦਾ, ਤਾਂ ਉਹ ਉਹਨੂੰ ਗਿੱਲਾ ਕਰਕੇ ਉੱਥੇ ਰੱਖ ਸਕੇਗਾ। ਤੇ ਮੈਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ 1 ਜੂਨ ਨੂੰ ਆਪਾਂ ਜ਼ਰੂਰ ਨਿਕਲੀਏ, ਕਿਉਂਕਿ ਪਿਛਲੇ ਸਮਿਆਂ ਦੌਰਾਨ ਮੋਗੇ ਦੀ ਲੋਕ ਸਭਾ ਚੋਣ ਦੇ ਵਿੱਚ ਜਿਹੜੀ ਪੋਲ ਪਰਸੈਂਟੇਜ ਸੀ, ਉਹ ਪੂਰੇ ਪੰਜਾਬ ਦੇ ਵਿੱਚ ਘੱਟ ਸੀਗੀ। ਤਾਂ ਇਸ ਵਾਰੀ ਆਪਾਂ ਇਸ ਦਾਗ ਨੂੰ ਧੋ ਦਈਏ ਤੇ ਜ਼ਿਆਦਾ ਗਿਣਤੀ ਦੇ ਵਿੱਚ ਆ ਕੇ ਆਪਾਂ ਵੋਟਾਂ ਪਾਈਏ।
ਬੱਚਿਆਂ 'ਚ ਬਹੁਤ ਉਤਸ਼ਾਹ ਹੈ, ਥੱਲੇ ਜਿਹੜੇ 18 ਸਾਲ ਦੇ ਹੋ ਚੁੱਕੇ ਉਹਨਾਂ ਨੂੰ ਬਹੁਤ ਖੁਸ਼ੀ ਚੜ੍ਹ ਰਹੀ ਹੈ।
ਹਾਂਜੀ, ਇਹ ਹੈ ਔਰ ਇਸ ਗੱਲ ਦਾ ਸਵਾਗਤ ਵੀ ਕਰਨਾ ਬਣਦਾ, ਇਸ ਗੱਲ ਤੇ ਖੁਸ਼ ਹੋਣਾ ਬਣਦਾ ਕਿ ਇਹ ਕੱਲ੍ਹ ਦਾ ਭਵਿੱਖ ਨੇ। ਜਿੰਨੇ ਵੀ ਯੰਗ ਵੋਟਰਸ ਨੇ, ਉਹਨਾਂ ਦੀ ਸਾਡੇ ਨਾਲੋਂ ਜ਼ਿਆਦਾ ਜ਼ਿੰਦਗੀ ਐਵਰੇਜ ਦੇ ਹਿਸਾਬ ਨਾਲ ਜ਼ਿਆਦਾ ਬਚਦੀ ਹੈ, ਤਾਂ ਉਹ ਆਪਣੀ ਮਨਪਸੰਦ ਸਰਕਾਰ ਚੁਣਨ, ਇਸ ਤੋਂ ਖੁਸ਼ੀ ਦੀ ਹੋਰ ਕੀ ਗੱਲ ਹੋ ਸਕਦੀ ਹੈ।